ਮੈਂ ਤਾਂ ਕਹਿਤਾ ਬਾਬਾ ਜੀ ਨੂੰ ਵੀ ਜੇ ਇਹਨੂੰ ਬਣਾਵਾਂਗੇ ਤੇ ਹੁਣ ਕਹਿਤਾ ਬਣਾ ਕੇ ਛੱਡਾਂਗੇ ਹੁਣ ਇਹ, ਜੋ ਮਰਜ਼ੀ ਹੋਵੇ। ਨਾਨਕਾ ਪਰਿਵਾਰ ਹੈ ਸ਼੍ਰੀ ਰਾਮਚੰਦਰ ਜੀ ਦਾ, ਇਹਨੂੰ ਕੋਈ ਇਗਨੋਰ ਨਹੀਂ ਕਰ ਸਕਦਾ। ਅਸੀਂ ਮਾਂ ਨੂੰ ਇਗਨੋਰ ਕਰੀ ਬੈਠੇ ਹਾਂ ਤੇ ਪੁੱਤ ਦਾ ਸਾਰਾ ਕੁਝ ਕਰੀ ਬੈਠੇ ਹਾਂ। ਉਹ ਸਾਡੇ ਗੁਰੂ ਆ, ਮੰਨਣ ਯੋਗ ਆ, ਪਰ ਜਿਹਦੀ ਕੁੱਖ ਚੋਂ ਜਨਮ ਲਿਆ ਸੀ ਉਹਨੂੰ ਵੀ ਇਹ ਇਗਨੋਰ ਨਹੀਂ ਕਰ ਸਕਦੇ। ਇਸੇ ਜਗ੍ਹਾ ਨੂੰ ਜਗਮਗਾਵਾਂਗੇ ਤੇ ਇੱਥੇ ਲੋਕ ਆਉਣ ਲਾ ਦਾਂਗੇ ਅਸੀਂ, ਇਹ ਤੁਹਾਡੇ ਨਾਲ ਸਾਡਾ ਵਾਅਦਾ ਹੈ।
ਸਾਡੀ ਰੋਟੀ ਵੀ ਸਾਂਝੀ ਹੈ, ਸਾਡੀ ਬੇਟੀ ਵੀ ਸਾਂਝੀ ਹੈ। ਇੱਕੋ ਪਰਿਵਾਰ 'ਚ ਹਿੰਦੂ ਵੀ ਨੇ, ਸਿੱਖ ਵੀ ਨੇ, ਸਾਡੇ 'ਚ ਕੋਈ ਵਿਤਕਰਾ ਨਹੀਂ ਹੈ।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇੱਕ ਪਾਸੇ ਜਿੱਥੇ ਅਯੋਧਿਆ ਦੇ ਵਿੱਚ ਪ੍ਰਭੂ ਰਾਮਚੰਦਰ ਜੀ ਦਾ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਏਗੀ, ਉੱਥੇ ਹੀ ਅੱਜ ਅਯੋਧਿਆ ਦੇ ਵਿੱਚ ਮਾਤਾ ਕੌਸ਼ੱਲਿਆ, ਜੋ ਕਿ ਰਾਮ ਭਗਵਾਨ ਦੇ ਮਾਤਾ ਜੀ ਹੋਏ ਆ, ਉਹਨਾਂ ਦੇ ਮੰਦਿਰ ਦੇ ਵਿੱਚ ਵੀ ਧੂਮ-ਧਾਮ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਕੁਝ ਦਿਨ ਪਹਿਲਾਂ ਵੀਰਾਨ ਪਿਆ ਸੀ। ਸੋ ਇੱਥੇ ਦੇ ਐਮਐਲਏ ਪਠਾਣ ਮਾਜਰਾ ਵੱਲੋਂ ਬਹੁਤ ਵੱਡੀ ਕੋਸ਼ਿਸ਼ ਕੀਤੀ ਗਈ ਹੈ ਤੇ ਹੋਰ ਜਥੇਬੰਦੀਆਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਅੱਜ ਇਸ ਸਥਾਨ ਦੇ ਉੱਤੇ ਵੀ ਮੇਲਾ ਲੱਗ ਰਿਹਾ ਹੈ। ਐਮਐਲਏ ਸਾਹਿਬ, ਅੱਜ ਜਿਹੜੀ ਇਹ ਤੁਸੀਂ ਵਧਾਈ ਦੇ ਪਾਤਰ ਹੋ, ਜਿਹੜਾ ਤੁਹਾਡੇ ਵੱਲੋਂ ਐਡਾ ਵੱਡਾ ਕਰਮ ਕੀਤਾ ਗਿਆ ਹੈ, ਤੁਸੀਂ ਹਰ ਰੋਜ਼ ਇਸ ਦੇ ਉੱਤੇ ਗੱਲ ਕਰ ਰਹੇ ਸੀ, ਅੱਜ ਕੀ ਖਾਸ ਕੀਤਾ ਗਿਆ?
ਅੱਜ ਅਸੀਂ ਬਾਬਾ ਜੀ ਦੇ ਸਹਿਯੋਗ ਦੇ ਨਾਲ ਇੱਥੇ ਮੰਦਿਰ ਬਣਾਉਣ ਵਾਸਤੇ ਸਾਰਿਆਂ ਨੇ ਇਕੱਠਾ ਕੀਤਾ। ਉਹ 'ਚ ਲੱਖ ਰੁਪਈਆ ਮੈਂ ਪਾਇਆ, 2 ਲੱਖ ਰੁਪਈਆ ਰਜਤ ਨੇ ਪਾਇਆ, ਬਾਕੀ ਜਿੰਨੇ ਵੀ ਸਾਡੇ ਸੱਜਣੇ ਸਾਰਿਆਂ ਨਾਲ ਗੱਲ ਕਰਕੇ, ਮੇਰੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ, ਅਫਸਰਾਂ ਨਾਲ ਵੀ ਗੱਲ ਹੋਈ ਆ, ਸਾਰੇ ਹੀ ਆਪੋ ਆਪਣੇ ਇੱਥੇ ਸਾਡੇ ਇੱਕ ਪੰਡਤ ਜੀ, ਉਹਨਾਂ ਨੇ ਕਿਹਾ ਵੀ ਮੈਂ ਆਪਣੀ ਇੱਕ ਇੱਕ ਤਨਖਾਹ ਦੇਵਾਂਗੇ। ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਜਿੰਨਾ ਵੀ ਸਾਡੇ ਕੋਲ ਫੰਡ ਹੋਊਗਾ, ਅਸੀਂ ਉਸ ਤੋਂ ਬਾਅਦ ਇਹਦਾ ਵਧੀਆ ਨਕਸ਼ਾ ਬਣਾ ਕੇ ਸਰਕਾਰ ਤੋਂ ਪਰਮਿਸ਼ਨ ਲੈ ਕੇ ਅਸੀਂ ਇੱਥੇ ਜਿਹੜੇ ਮੰਦਿਰ ਦੀ ਜਿਹੜਾ ਸ਼ੁਰੂਆਤ ਕਰਾਂਗੇ ਤੇ ਬਾਬਾ ਜੀ ਸਾਡੇ ਉਸ ਮੰਦਿਰ ਦੇ ਹੈੱਡ ਹੋਣਗੇ ਤੇ ਇਹੋ ਹੀ ਸਾਰੀ ਨਿਰਮਾਣ ਕਰਾਉਣਗੇ। ਇਹਨਾਂ ਦੀ ਦੇਖ ਰੇਖ ਹੇਠ ਤੁਸੀਂ ਦੇਖਿਆ ਹੋਣਾ ਵੀ ਸਭ ਤੋਂ ਵੱਡਾ ਜਿਹੜਾ ਮੰਦਿਰ ਪਹਿਲੋਂ ਬਾਬਾ ਸ਼ੰਕਰ ਗਿਰ ਜੀ ਦਾ ਬਾਬਾ ਜੀ ਨੇ ਬਣਾ ਕੇ ਦਿੱਤਾ। ਹੁਣ ਉਹੀ ਸੇਵਾ ਅਸੀਂ ਬਾਬਾ ਜੀ ਨੂੰ, ਕਿ ਉਸ ਇਤਿਹਾਸ ਦੇ ਨਾਲ ਜੁੜੇ ਨੇ ਤੇ ਇਸ ਮੰਦਿਰ ਨੂੰ ਅਸੀਂ ਚਾਹੇ ਸਰਕਾਰ ਸਾਡੀ ਨਾ ਵੀ ਸਪੋਰਟ ਕਰੇ, ਸਾਨੂੰ ਮਨਜ਼ੂਰੀ ਦੇ ਦੇ, ਅਸੀਂ ਇੱਥੇ ਮੰਦਿਰ ਆਪਣੇ ਕੋਲੋਂ ਹੀ ਬਣਾ ਦਿਆਂਗੇ।
ਜੀ, ਬਹੁਤ ਵੱਡਾ ਉਪਰਾਲਾ ਤੁਸੀਂ ਦੇਖੋ ਕਰਤਾ ਕਿ ਅੱਜ ਜਦੋਂ ਐਮਐਲਏ ਸਾਹਿਬ ਨੇ ਪਹਿਲ ਕੀਤੀ, ਸਭ ਤੋਂ ਪਹਿਲਾਂ on air ਤੇ ਇਸ ਖਬਰ ਨੂੰ ਅਸੀਂ ਪ੍ਰਕਾਸ਼ਿਤ ਕੀਤਾ ਸੀਗਾ। ਸੋ ਉਸ ਤੋਂ ਬਾਅਦ ਐਮਐਲਏ ਸਾਹਿਬ ਵੱਲੋਂ ਪਹਿਲਾਂ ਵੀ ਵਿਧਾਨ ਸਭਾ ਦੇ ਵਿੱਚ ਮਸਲਾ ਚੱਕਿਆ ਗਿਆ ਸੀ ਤੇ ਅੱਜ ਆਪਣੀ ਨੇਕ ਕਮਾਈ ਚੋਂ 1 ਲੱਖ ਰੁਪਇਆ ਜਿਹੜਾ ਡੋਨੇਟ ਕੀਤਾ ਔਰ 2 ਲੱਖ ਰੁਪਏ ਰਜਤ ਜੀ ਖੜੇ ਆ, ਇਹਨਾਂ ਵੱਲੋਂ ਦਿੱਤਾ ਗਿਆ। ਚਲੋ ਮਾਇਆ ਦੀ ਗੱਲ ਕਹਿ ਲਈਏ ਵੀ ਕਦੇ ਥੁੜਦੀ ਨਹੀਂ ਹੁੰਦੀ ਧਰਮ ਦੇ ਕੰਮ ਦੇ ਵਿੱਚ, ਪਰ ਸ਼ੁਰੂਆਤ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸ਼ੁਰੂਆਤ ਕਰਤੀ। ਤੁਸੀਂ ਕਿਹਾ ਕਿ ਸਰਕਾਰ ਪਰਮਿਸ਼ਨ ਦੇ ਨਾ ਦੇ, ਤੁਸੀਂ ਸਰਕਾਰ ਦਾ ਵੱਡਾ ਹਿੱਸਾ ਹੋ।
ਨਹੀਂ, ਮੈਂ ਤਾਂ ਕਹਿਤਾ ਬਾਬਾ ਜੀ ਨੂੰ ਵੀ ਜੇ ਇਹਨੂੰ ਬਣਾਵਾਂਗੇ ਤੇ ਹੁਣ ਕਹਿਤਾ ਬਣਾ ਕੇ ਛੱਡਾਂਗੇ ਹੁਣ ਇਹ, ਜੋ ਮਰਜ਼ੀ ਹੋਵੇ ਮੰਦਿਰ ਤੇ ਇੱਥੇ ਬਣੂਗਾ। ਜਿਹੜਾ ਇਹ ਨਾਨਕਾ ਪਰਿਵਾਰ ਹੈ ਸ਼੍ਰੀ ਰਾਮਚੰਦਰ ਜੀ ਦਾ, ਇਹਨੂੰ ਕੋਈ ਇਗਨੋਰ ਨਹੀਂ ਕਰ ਸਕਦਾ। ਇਹ ਕੌਸ਼ੱਲਿਆ ਮਾਤਾ ਜੀ ਦੇ ਨਾਂ ਤੇ, ਸ਼੍ਰੀ ਰਾਮਚੰਦਰ ਦੇ ਨਾਂ ਤੇ ਇੱਥੇ ਜਿਹੜਾ ਮੰਦਿਰ ਉਹ ਬਣੂਗਾ।
ਕਹਿ ਲਈਏ ਕਿ ਉਧਰ ਜਿਹੜੇ ਭਗਵਾਨ ਰਾਮ ਹੈ, ਪੁੱਤਰ ਹੈ ਮਾਤਾ ਕੌਸ਼ੱਲਿਆ ਦੇ, ਉਹਨਾਂ ਦਾ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਤੇ ਅੱਜ ਇੱਥੇ ਵੀ ਸੰਕਲਪ ਕਰ ਦਿੱਤਾ ਗਿਆ।
ਬਿਲਕੁਲ ਬਿਲਕੁਲ, ਅਸੀਂ ਮਾਂ ਨੂੰ ਇਗਨੋਰ ਕਰੀ ਬੈਠੇ ਹਾਂ ਤੇ ਪੁੱਤ ਦਾ ਸਾਰਾ ਕੁਝ ਕਰੀ ਬੈਠੇ ਹਾਂ। ਉਹ ਸਾਡੇ ਗੁਰੂ ਆ, ਮੰਨਣ ਯੋਗ ਆ, ਪਰ ਜਿਹਦੀ ਕੁੱਖ ਚੋਂ ਜਨਮ ਲਿਆ ਸੀ ਉਹਨੂੰ ਵੀ ਇਹ ਇਗਨੋਰ ਨਹੀਂ ਕਰ ਸਕਦੇ। ਜੇ ਸਾਡੀ ਸਰਕਾਰ ਨੇ ਨਹੀਂ ਸੁਣੀ, ਨਹੀਂ ਆਪਣਾ ਆਪ ਹੀ ਉਪਰਾਲਾ ਕਰ ਲਿਆ। ਅਸੀਂ ਮੰਦਰ ਜੇ ਨਹੀਂ ਵੀ ਸਾਡੀ ਸਰਕਾਰ ਸੁਣਦੀ, ਕੋਈ ਨਹੀਂ ਸਾਡਾ ਸਹਿਯੋਗ ਕਰਦੀ, ਅਸੀਂ ਮੰਦਰ ਅਸੀਂ ਆਪ ਹੀ ਸਾਰੀ ਜਿਹੜਾ ਹਲਕਾ ਸਨੌਰ ਵਾਸੀ, ਪਟਿਆਲਾ ਵਾਸੀ, ਪੰਜਾਬ ਵਾਸੀ, ਜਿੰਨੇ ਵੀ ਮੇਰੇ ਹਿੰਦੂ ਭਰਾ ਆ, ਸਿੱਖ ਭਰਾ ਆ, ਅਸੀਂ ਰਲ ਕੇ ਅਸੀਂ ਗੁਰਦੁਆਰੇ ਵੀ ਤੇ ਬਣਾਉਣੇ ਆ ਨਾ, ਅਸੀਂ ਇੱਕ ਮੰਦਰ ਸਰਕਾਰ ਨੂੰ ਬਣਾ ਕੇ ਵਿਖਾਵਾਂਗੇ। ਨਹੀਂ ਵੀ ਸਾਡੀ ਮਦਦ ਕਰਦੀ ਵੀ ਤੁਹਾਨੂੰ ਮੰਦਰ ਅਸੀਂ ਬਣਾ ਕੇ ਵਿਖਾਤਾ ਤੇ ਇਸੇ ਜਗ੍ਹਾ ਨੂੰ ਜਗਮਗਾਵਾਂਗੇ ਤੇ ਇੱਥੇ ਲੋਕ ਆਉਣ ਲਾ ਦਾਂਗੇ ਅਸੀਂ। ਇਹ ਤੁਹਾਡੇ ਨਾਲ ਸਾਡਾ ਵਾਅਦਾ ਆ।
ਜੀ, ਬਹੁਤ ਵਧੀਆ ਉਪਰਾਲਾ ਜੀ। ਇੱਥੇ ਸੰਤ ਵੀ ਖੜੇ ਆ, ਗੱਲਬਾਤ ਕਰਦੇ ਆ। ਪ੍ਰਭੂ ਜੀ, ਜਿਸ ਤਰ੍ਹਾਂ ਕਿ ਬਹੁਤ ਵੱਡੀ ਧਰਤੀ ਹੈ, ਕੜਾਮ ਦੀ ਧਰਤੀ, ਉਸ ਦੇ ਉੱਤੇ ਹੁਣ ਜਿਹੜਾ ਮੰਦਿਰ ਉਸਾਰਿਆ ਜਾਏਗਾ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਦੇ ਦਿਨ?
बहुत ही अच्छा है ये। हम तो ये चाहते हैं इस तरह से ये बनता रहे, जब सबका सहयोग मिलता रहे तो ये तो थोड़े चंद दिनों में ही ये बन जाएगा।
जी।
बस।
सेवा आप निभाओगे जैसे आप दूसरे मंदिरों की निभा रहे हो?
सबको निभाएंगे जी, सेवा सबकी होगी और सबकी होगी। हम भी तो कराएंगे और करेंगे भी और कराएंगे भी, ऐसा नहीं है, <laughs> करेंगे भी और कराएंगे भी है। हाँ बस।
ਪਾਸੀ ਸਾਹਿਬ ਵੀ ਆਏ ਹੋਏ ਨੇ। ਪਾਸੀ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ, ਅੱਜ ਪਠਾਨ ਮਾਜਰਾ ਸਾਹਿਬ ਨੇ ਵੱਡੀ ਪਹਿਲ ਕਰਤੀ ਹੈ? ਮੈਂ ਕਹਿ ਰਿਹਾ ਕਿ ਇੱਕ ਜਿਹੜਾ ਹਿੰਦੂ ਸਿੱਖ ਦਾ ਰਿਸ਼ਤਾ ਹੈ ਉਹ ਵੀ ਸਾਹਮਣੇ ਦਰਸਾਇਆ ਕਿ ਕਿਤੇ ਵੀ ਕੋਈ ਭੇਦਭਾਵ ਪੰਜਾਬ ਦੇ ਵਿੱਚ ਨਹੀਂ ਹੈਗਾ।
ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਹਿੰਦੂ ਸਿੱਖ ਦਾ ਰਿਸ਼ਤਾ, ਸਾਡਾ ਰੋਟੀ ਬੇਟੀ ਦਾ ਰਿਸ਼ਤਾ ਹੈ। ਸਾਡੀ ਰੋਟੀ ਵੀ ਸਾਂਝੀ ਹੈ, ਸਾਡੀ ਬੇਟੀ ਵੀ ਸਾਂਝੀ ਹੈ। ਇੱਕੋ ਪਰਿਵਾਰ 'ਚ ਹਿੰਦੂ ਵੀ ਨੇ, ਸਿੱਖ ਵੀ ਨੇ। ਸਾਡੇ 'ਚ ਕੋਈ ਵਿਤਕਰਾ ਨਹੀਂ ਹੈ। ਸਿਰਫ ਚੰਦ ਲੋਕ ਜਿਹੜੇ ਅੱਤਵਾਦੀ ਨੇ ਉਹ ਫਰਕ ਪਾਉਣਾ ਚਾਹੁੰਦੇ ਨੇ, ਸਾਡੇ 'ਚ ਕੋਈ ਫਰਕ ਨਹੀਂ ਹੈ।
ਇਸ ਮੰਦਿਰ ਦੀ ਜੇਕਰ ਗੱਲ ਕਰ ਲਈਏ, ਅੱਜ ਮੰਦਿਰ ਦੀ ਗੱਲ ਹੋ ਗਈ ਹੈ, ਮਾਇਆ ਵੀ ਸ਼ੁਰੂ ਹੋ ਗਈ ਹੈ ਤੇ ਮੰਦਿਰ ਜਲਦ ਉਸਾਰਿਆ ਜਾਊਗਾ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇਹ ਕਹਿਣਾ ਕਿ ਜਿਸ ਤਰ੍ਹਾਂ ਮੋਦੀ ਨੇ ਪਹਿਲ ਕੀਤੀ ਸੀ, ਪਠਾਨ ਮਾਜਰੇ ਨੇ ਅੱਜ ਪਹਿਲ ਕੀਤੀ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈ ਜੋ ਡਿਕਲੇਅਰ ਕਰਿਆ ਉਹਨਾਂ ਨੇ। ਉਹ ਸਰਕਾਰ ਦਾ ਹਿੱਸਾ ਨੇ। ਅਸੀਂ ਸਹਿਯੋਗ ਕਰਕੇ ਇਸ ਜਗ੍ਹਾ ਤੇ ਬਹੁਤ ਭਵਿਆ ਮੰਦਿਰ ਬਣਾਵਾਂਗੇ ਔਰ ਇਹਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਵਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਰਜਤ ਜੀ ਵੀ ਨਾਲ ਖੜੇ ਹੈ, ਵੱਡਾ ਯੋਗਦਾਨ ਦਿੱਤਾ ਹੈ। ਵੈਸੇ ਤਾਂ ਨੇਕ ਕਮਾਈ ਹਰ ਬੰਦਾ ਡੋਨੇਟ ਕਰਦਾ ਹੀ ਹੈ। ਸੋ ਤੁਸੀਂ ਅੱਜ ਮੰਦਿਰ ਦੇ ਲਈ ਪਠਾਨ ਮਾਜਰਾ ਸਾਹਿਬ ਦੇ ਨਾਲ ਵੀ ਸਪੋਰਟ ਕਰ ਰਹੇ ਹੋ ਤੇ ਇੱਕ ਧਾਰਮਿਕ ਆਸਥਾ ਦੇ ਲੋਕਾਂ ਲਈ ਵੀ ਸਪੋਰਟ ਕਰ ਰਹੇ ਹੋ, ਕਿਸ ਤਰ੍ਹਾਂ ਦੇਖ ਰਹੇ ਹੋ?
ਸਰ ਜੀ, ਅਸੀਂ ਸਨੌਰ ਪ੍ਰਾਚੀਨ ਨੈਣਾ ਦੇਵੀ ਜੀ ਦਾ ਮੰਦਿਰ ਹੈ, ਉਹਦੇ ਦੇਖਭਾਲ ਕਰਦੇ ਹਾਂ, ਉਹਦੀ ਸੇਵਾ ਕਰਦੇ ਹਾਂ ਤੇ ਕਿਸਾਨ ਹੈ, ਗਰੀਬ ਕਿਸਾਨ ਹੈ, ਪਰ ਮੰਦਿਰ ਲਈ ਸੇਵਾ ਕਰਾਂਗੇ। ਜੋ ਪਠਾਨ ਮਾਜਰਾ ਜੀ ਨੇ ਕਿਹਾ ਉਹ ਡਿਕਲੇਅਰਡ ਹੈ, ਕੋਈ ਉਹਦੇ 'ਚ ਡਾਊਟ ਨਹੀਂ, ਉਹ ਤੋਂ ਡਬਲ ਹੀ ਦੇਵਾਂਗੇ।
ਅੱਗੇ ਤੋਂ ਵੀ ਸੇਵਾ ਜਾਰੀ ਰਹੂਗੀ ਜੀ?
ਬਿਲਕੁਲ ਜਾਰੀ ਰਹੇਗੀ ਜੀ।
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 ਸੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਕਹਿੰਦੇ ਆ ਕਿ ਇੱਕ ਸ਼ੁਰੂਆਤ ਦੀ ਜ਼ਰੂਰਤ ਹੁੰਦੀ ਹੈ, ਉਹ ਸ਼ੁਰੂਆਤ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਲੋਕ ਜੁੜਨਾ ਸ਼ੁਰੂ ਹੋ ਚੁੱਕੇ ਹੈ। ਸੋ ਇਹ ਵੱਡੀ ਪਹਿਲ ਦੀ ਜ਼ਰੂਰਤ ਹੁੰਦੀ ਹੈ, ਉਹ ਪਹਿਲ ਹੋਈ ਹੈ ਤੇ ਉਸ ਤੋਂ ਬਾਅਦ ਜਨ ਅੰਦੋਲਨ ਬਣੇਗਾ। ਜਿਸ ਤਰ੍ਹਾਂ ਕਿ ਕਹਿ ਲਈਏ ਕਿ ਅਯੋਧਿਆ ਮੰਦਿਰ ਦੀ ਗੱਲ ਹੋਈ ਸੀ, ਜਦੋਂ ਸ਼ੁਰੂਆਤ ਹੋਈ ਸੀ, ਲੋਕਾਂ ਨੂੰ ਲੱਗਦਾ ਨਹੀਂ ਸੀ ਵੀ ਇਹ ਧਾਮ ਤਿਆਰ ਹੋ ਜਾਊਗਾ, ਪਰ ਅੱਜ ਉੱਥੇ ਇੱਕ ਭਵਿਆ ਵਿਸ਼ਾਲ ਮੰਦਿਰ ਤਿਆਰ ਹੋ ਚੁੱਕਿਆ, ਲੋਕਾਂ ਦੀ, ਕਰੋੜਾਂ ਲੋਕਾਂ ਦੀ ਆਸਥਾ ਦਾ ਪ੍ਰਤੀਕ ਬਣ ਚੁੱਕਿਆ। ਉੱਥੇ ਹੀ ਇਹ ਮੰਦਿਰ, ਜਿੱਥੇ ਮੈਂ ਪਰਸੋਂ ਦੀ ਤੁਹਾਨੂੰ ਗੱਲ ਦੱਸਾਂ, ਪਰਸੋਂ ਹੀ ਅਸੀਂ ਆ ਕੇ ਗਏ ਸੀ, ਇੱਥੇ ਟਾਵਾਂ ਟਾਵਾਂ ਕੋਈ ਬੰਦਾ ਦਿਖਦਾ ਸੀ ਔਰ ਸਾਰੇ ਪਾਸੇ ਵੀਰਾਨ ਸੀ। ਉਦੋਂ ਅਸੀਂ ਇਸ ਗੱਲ ਨੂੰ ਕਿਹਾ ਗਿਆ, ਆਪਣੇ ਖਬਰ ਦੇ ਮਾਧਿਅਮ ਰਾਹੀਂ ਵੀ ਕਿਹਾ ਕਿ ਅਸੀਂ ਇੱਥੇ ਪਹੁੰਚੇ ਹਾਂ ਤੇ ਇੱਥੇ ਵੀਰਾਨਾ ਨਜ਼ਰ ਆ ਰਿਹਾ, ਪਰ ਅੱਜ ਇਹ ਰੌਣਕਾਂ ਤੁਸੀਂ ਦੇਖੋਗੇ, ਆ ਮੇਲੇ ਤੁਸੀਂ ਦੇਖੋਗੇ ਇੱਥੇ ਲੱਗੇ ਹੋਏ ਨੇ। ਅਸੀਂ ਕਿਤੇ ਨਾ ਕਿਤੇ ਸੋਚਦੇ ਹਾਂ ਕਿ On Air ਦਾ ਇਹ ਜਿਹੜੀ ਖਬਰ On Air ਦੇ ਉੱਤੇ ਇਹ ਸਟੋਰੀ ਦਿਖਾਈ ਗਈ, ਉਸ ਤੋਂ ਬਾਅਦ ਬੜੇ ਸਾਰੇ ਲੋਕ ਹਰਕਤ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਿਸ਼ਾਲ ਮੰਦਿਰ ਦੀ ਉਸਾਰੀ ਦੀ ਗੱਲ ਹੋ ਗਈ ਹੈ। ਅੱਜ ਹੀ ਲੱਖਾਂ ਰੁਪਏ ਇਕੱਠੇ ਹੋਣੇ ਸ਼ੁਰੂ ਹੋ ਗਏ ਹੈ ਤੇ ਦੇਖਦੇ ਹੀ ਦੇਖਦੇ ਇੱਕ ਮਹੀਨੇ ਦਾ ਸਮਾਂ ਲਿੱਤਾ, ਪਰ ਮੈਨੂੰ ਲੱਗਦਾ ਕਿ ਦੇਖਦੇ ਦੇਖਦੇ ਹੀ ਜਲਦ ਇਹ ਮੰਦਿਰ ਇੱਕ ਵਿਸ਼ਾਲ ਰੂਪ, ਇੱਕ ਭਵਯ ਰੂਪ, ਜੋ ਕਿ ਲੋਕਾਂ ਦੀ ਆਸਥਾ ਦਾ ਪ੍ਰਤੀਕ ਹੈ, ਬਣ ਕੇ ਤਿਆਰ ਹੋਊਗਾ। ਸੋ ਬੜੀ ਭਾਗਾਂ ਵਾਲੀ ਧਰਤੀ ਹੈ ਇਹ ਔਰ ਇਸ ਧਰਤੀ ਦੇ ਉੱਤੇ ਇਸ ਤਰ੍ਹਾਂ ਅੱਜ ਜਿਹੜੀ ਸ਼ੁਰੂਆਤ ਹੋਈ ਹੈ, ਇਹ ਕਿਤੇ ਨਾ ਕਿਤੇ ਇੱਕ ਵੱਡਾ ਰੂਪ ਲੈ ਕੇ ਆਏਗੀ ਤੇ ਲੋਕਾਂ ਦੀ ਆਸਥਾ ਦੇ ਵਿੱਚ ਜਿਹੜਾ ਹੈ ਪੂਰਾ ਉਤਰੇਗੀ। ਇੱਕ ਵਾਰ ਅਤੁਲ ਜੀ, ਇੱਕ ਵਾਰ ਪੂਰੀ ਲੋਕੇਸ਼ਨ ਦਿਖਾਓ। ਦੇਖੋ ਕਿੰਨਾ ਆਪਣੇ ਆਪ ਦੇ ਵਿੱਚ ਹੀ ਇੱਕ ਮੰਦਿਰ ਬਣਿਆ ਹੋਇਆ। ਜਿਸ ਤਰ੍ਹਾਂ ਕਿ ਅਸੀਂ ਦੂਰ ਦੂਰ ਤੀਰਥ ਧਾਮਾਂ ਤੇ ਜਾਂਦੇ ਹਾਂ, ਉੱਥੇ ਵੀ ਇਸ ਤਰ੍ਹਾਂ ਹੀ ਪਹਾੜੀਆਂ ਹੁੰਦੀਆਂ, ਇਸ ਤਰ੍ਹਾਂ ਦਾ ਇਲਾਕਾ ਹੁੰਦਾ। ਸੋ ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਬਣਿਆ ਹੋਇਆ ਇਲਾਕਾ। ਸੋ ਤਸਵੀਰ ਤੁਸੀਂ ਦੇਖੋ ਕਿ ਹਰ ਵਰਗ ਖੁਸ਼ ਹੈ, ਹਰ ਪਾਸੇ ਖੁਸ਼ੀ ਦੀ ਲਹਿਰ ਹੈ। ਪਿੰਡ ਵਾਸੀ ਜ਼ਰੂਰ ਖੁਸ਼ ਹੋਣਗੇ ਕਿ ਉਹਨਾਂ ਦੇ ਇਸ ਥਾਂ ਦੇ ਉੱਤੇ ਇੱਕ ਭਵਯ ਮੰਦਿਰ ਦਾ ਨਿਰਮਾਣ ਹੋ ਰਿਹਾ, ਜੋ ਕਿ ਆਸਥਾ ਦੀ ਪ੍ਰਤੀਕ ਹੈ ਔਰ ਇੱਥੇ ਹਜ਼ਾਰਾਂ, ਲੱਖਾਂ, ਕਰੋੜਾਂ ਲੋਕਾਂ ਨੇ ਆਏ ਦਿਨ ਨਤਮਸਤਕ ਹੋਣ ਲਈ ਪਹੁੰਚਣਾ ਹੈ। ਤੁਸੀਂ ਬਣੇ ਰਹੋ On Air ਦੇ ਨਾਲ। ਕੈਮਰਾਮੈਨ ਅਤੁਲ ਦੇ ਨਾਲ ਅਨੁਰਾਗ ਸ਼ਰਮਾ, On Air ਲਈ।